ਕੀਤਾ ਗਿਆ ਪੰਜਾਬ ਹਰਿਆਣੇ ਦਾ ਸ਼ੈਲਰਾਂ ਦਾ, ਕੀ ਕਹਿਣਾ ਚਾਹੋਗੇ?
ਜੀ, ਇਕੱਠ ਇਹਦੇ ਵਿੱਚ ਹਰਿਆਣੇ ਦੇ ਤਾਂ ਪ੍ਰਧਾਨ ਦੀ ਗੱਲ ਸੀ ਕੱਲ੍ਹ, ਪੰਜਾਬ ਦੇ ਬੰਦਿਆਂ ਦਾ ਇਕੱਠ ਸੀਗਾ। ਜਿਹੜੀ ਪਿਛਲੇ ਸਾਲ ਸਾਡੀ ਇੰਡਸਟਰੀ ਖਰਾਬ ਹੋਈ ਹੈ, ਉਸ ਨੂੰ ਉਸ ਨੂੰ ਦੇਖਦੇ ਹੋਏ ਸਾਰੇ ਮਿਲਰਾਂ ਨੇ ਇਸ ਵਾਰੀ ਤਹੱਈਆ ਕੀਤਾ ਹੈ। ਨਾ ਉਹ ਕਾਗਜ਼ ਭਰ ਰਹੇ ਨੇ, ਨਾ ਕੁਝ ਹੋਰ ਕਰ ਰਹੇ ਨੇ। ਅਫਸਰ ਮਤਲਬ ਥ੍ਰੈਟਿੰਗ ਕਰਕੇ ਉਹਨਾਂ ਤੋਂ ਝੋਨਾ ਲਵਾਉਣਾ ਚਾਹੁੰਦੇ ਨੇ ਮਿਲਰਾਂ 'ਚ, ਪਰ ਮਿਲਰ ਸਾਰੇ ਅੜੇ ਹੋਏ ਨੇ, ਕਿਉਂਕਿ ਉਹਨਾਂ ਨੂੰ ਦਿਖ ਰਿਹਾ ਕਿ ਪਿਛਲੇ ਸਾਲ ਇੱਕ ਵਾਰੀ ਝੋਨਾ ਇੱਕ ਸਾਲ ਦੇ ਵਿੱਚ ਮਿਲ ਹੋਇਆ, ਇਸ ਵਾਰੀ ਝੋਨਾ ਜਿਹੜਾ ਇਹ ਮਤਲਬ ਦੋ ਸਾਲ 'ਚ ਮਿਲ ਨਹੀਂ ਹੋ ਸਕਦਾ। ਸੋ ਗੁੰਮਰਾਹ ਕਰਨਾ ਚਾਹੁੰਦੇ ਨੇ, ਗੁੰਮਰਾਹ ਨਹੀਂ ਅਸੀਂ ਕਰਨ ਦੇਣਾ।
ਪੰਜਾਬ ਸਰਕਾਰ ਨਾਲ ਗੱਲਬਾਤ ਚੱਲ ਰਹੀ ਹੈ, ਚਿੱਠੀ ਲਿਖੀ ਕੱਲ੍ਹ ਭਗਵੰਤ ਮਾਨ ਸੈਂਟਰ ਸਰਕਾਰ ਨੂੰ, ਕੀ ਲੱਗਦਾ ਕਿ ਪੱਲਾ ਝਾੜ ਰਹੀ ਹੈ ਅਹ, ਪੰਜਾਬ ਸਰਕਾਰ ਕੀ?
ਹਾਂਜੀ, ਉਹਨਾਂ ਚ ਨਹੀਂ ਜੀ, ਉਹਦੇ ਜਿਹੜੀ ਅਸਲ 'ਚ ਮਾਨ ਸਾਹਿਬ ਨੇ ਚਿੱਠੀ ਠੀਕ ਲਿਖੀ ਹੈ, ਪਰ ਇਹ ਚਿੱਠੀ ਪੰਜ ਮਹੀਨੇ ਲੇਟ ਲਿਖੀ ਹੈ, ਕਿਉਂਕਿ ਅਫਸਰਾਂ ਨੂੰ ਇਹ ਕਹਿੰਦੇ ਨੇ ਵੀ ਉਹਨਾਂ ਨੇ ਦੱਸਿਆ ਨਹੀਂ ਅਫਸਰਾਂ ਨੂੰ। ਅਫਸਰਾਂ ਦਾ ਕੰਮ ਕੀ ਹੈ ਵੀ ਝੋਨੇ ਜਿੰਨੇ ਕਿਸਾਨ ਰੋਲਣਗੇ, ਜਿੰਨੇ ਸ਼ੈੱਡ ਵਾਲੇ ਰੋਲਣਗੇ, ਆੜ੍ਹਤੀ ਉਹਨੇ ਉਹਨਾਂ ਨੂੰ ਪੈਸੇ ਵੱਧ ਬਣਨਗੇ। ਸੋ ਅਫਸਰਾਂ ਦਾ ਕੰਮ ਹੈ ਕਿ ਪੈਸੇ ਕਿਵੇਂ ਕਮਾਈਏ। ਹੁਣ ਮਾਨ ਸਾਹਿਬ ਨੇ ਸਖਤੀ ਨਾਲ ਚਿੱਠੀ ਲਿਖੀ ਹੈ, ਫਿਰ ਉਹ ਪਰਸਨਲ ਜਾਣਗੇ। ਪਰ ਅਸੀਂ ਇਹ ਕਹਿ ਰਹੇ ਹਾਂ ਕਿ ਝੋਨਾ ਤੁਸੀਂ ਮਤਲਬ ਆਪਣੇ ਗਰਾਊਂਡਾਂ 'ਚ ਲਵਾ ਲਓ, ਅਸੀਂ ਬਾਅਦ 'ਚ ਮਿਲ ਕਰ ਲਾਂਗੇ ਜੇ ਕਰਨਾ ਹੋਊਗਾ।
ਐਫ ਫੋਰ ਦਾ ਜਿਹੜਾ ਸਾਈਜ਼ ਆ ਉਹ ਸ਼ੈਲਰਾਂ ਬੜਾ ਗੁੰਮਰਾਹ ਹੋਇਆ, ਕੀ ਕਹਿਣਾ ਚਾਹੋਗੇ ਸ਼ੈਲਰਾਂ ਮਾਲਕਾਂ ਨੂੰ? ਐਫ ਫੋਰ ਦੀ ਰਾਈਸ ਹਾਂ,
F R K fortified rice ਦਾ ਜੀ ਬਿਲਕੁਲ ਅਸੀਂ ਇੰਡੀਆ ਲੈਵਲ ਤੇ ਬਾਈਕਾਟ ਕਰਨ ਜਾ ਰਹੇ ਹਾਂ। ਇਹਦੇ ਨਾਲ ਮਿਲਰਾਂ ਦੀ ਬਹੁਤ ਵੱਡੀ ਬਲੈਕਮੇਲਿੰਗ ਹੋ ਰਹੀ ਹੈ। ਇੱਕ ਬੰਦਾ ਆਉਂਦਾ ਪਾਸ ਕਰ ਦਿੰਦਾ, ਦੂਜਾ ਫੇਲ ਕਰ ਦਿੰਦਾ। ਸੋ ਲੋਕਾਂ ਨੂੰ ਇਹ ਲੱਗਦਾ ਕਿ ਅਸੀਂ ਐਫ ਐਸ ਆਈ ਦੇ ਲਾਇਸੈਂਸ ਦੇ ਵਿੱਚ ਫਸਾ ਲਿਆ ਇਹਨਾਂ ਨੇ, ਸਾਡੇ ਨਾਲ ਧੋਖਾ ਹੋ ਗਿਆ। ਸੋ ਇਨ ਸਪਾਈਟ ਆਫ that ਕਿ ਅਸੀਂ ਤਾਂ ਇੱਕ ਸੇਵਾ ਭਾਵਨਾ ਵਾਲਾ ਕੰਮ ਕੀਤਾ, ਪਰ ਇਹ ਸਾਡੀ ਬਲੈਕਮੇਲਿੰਗ ਐਫ ਸੀ ਦੇ ਵਿੱਚ ਖਤਮ ਨਹੀਂ ਹੋ ਰਹੀ। ਬਲੈਕਮੇਲਿੰਗ ਐਫ ਸੀ ਦੇ ਵਿੱਚ ਬਹੁਤ ਜ਼ਿਆਦਾ ਹੋ ਰਹੀ ਹੈ। ਇਸ ਕਰਕੇ ਇਹਨੂੰ ਇੰਡੀਆ ਲੈਵਲ ਤੇ ਬਾਈਕਾਟ ਕਰਾਂਗੇ।
Thank you.
ਸਾਡਾ ਇਹ ਅੱਜ ਦਾ ਮੀਟਿੰਗ ਦਾ ਮਸਲਾ ਸੀਗਾ, ਉਹ ਮੀਟਿੰਗ ਅਸੀਂ ਲੋਕਾਂ ਦੀ ਡਿਮਾਂਡ ਤੇ ਰੱਖੀ ਹੈ, ਕਿਉਂਕਿ ਕੁਝ ਅਫਸਰ ਸਾਹਿਬਾਨ ਸਾਡੇ ਮਿਲਰਾਂ ਨੂੰ ਥ੍ਰੈਟ ਕਰ ਰਹੇ ਸੀ।
ਜੀ ਨੀਚੇ ਪਲੇਨ ਹੈ।
ਦੇਖੋ, ਥ੍ਰੈਟ ਕਰਨ ਨਾਲ ਕੋਈ ਕੰਮ ਨਹੀਂ ਚੱਲਣਾ। ਇਹ ਕੰਮ ਚੱਲੇਗਾ ਜੇ ਤੁਸੀਂ ਜਾ ਕੇ ਸੈਂਟਰ ਸਰਕਾਰ ਨਾਲ ਲੜੋਗੇ, ਜੇ ਤੁਸੀਂ ਸੈਂਟਰ ਸਰਕਾਰ ਤੋਂ ਜਗ੍ਹਾ ਬਣਵਾਓਗੇ।
ਭਾਜੀ।
ਦੇਖੋ, ਜਗ੍ਹਾ ਬਣਵਾਉਣ ਦਾ ਇੱਕੋ ਹੀ ਤਰੀਕਾ ਹੈ। ਤਰੀਕਾ ਇਹ ਹੈ ਵੀ ਜਿਹੜਾ ਤੁਸੀਂ ਚੌਲਾਂ ਦਾ ਰੇਟ ਅਠਾਈ ਸੌ ਰੁਪਏ ਕੱਢਿਆ ਐਥਨੋਲ ਵਾਸਤੇ, ਸ਼ਰਾਬ ਦੀ ਫੈਕਟਰੀਆਂ ਵਾਸਤੇ, ਉਸ ਰੇਟ ਨੂੰ ਘਟਾ ਕੇ ਬਾਈ ਤੇਈ ਸੌ ਤੇ ਲਿਆਓ, ਜਿੱਥੇ ਇਹਨਾਂ ਨੇ ਪਹਿਲਾਂ ਵੀ ਕੀਤਾ ਸੀ।
ਲੋਗੋ ਲੋਗੋ ਫੜ ਲਾ ਕੇ ਇੱਧਰ, ਲੋਗੋ ਫੜ ਲਾ ਕੇ ਇੱਧਰ, ਇੱਧਰ ਆ ਜਾ।
ਜੇ ਬਾਈ ਤੇਈ ਸੌ ਦਾ ਰੇਟ ਕੱਢ ਦੇਣਗੇ, ਉਹਨੂੰ ਚਾਹੇ ਐਕਸਪੋਰਟ ਕਰ ਦਿਓ, ਚਾਹੇ ਐਥਨੋਲ ਨੂੰ ਦੇ ਦਿਓ, ਚਾਹੇ ਤੁਸੀਂ ਸ਼ਰਾਬ ਫੈਕਟਰੀ ਨੂੰ ਦੇ ਦਿਓ।
ਉੱਧਰ ਜਾ ਕੇ। ਭਾਜੀ ਭਾਜੀ ਥੋੜਾ ਤੁਹਾਡੀ ਤਾਰ।
ਉਧਰੋਂ ਮਾਲ ਚੱਕਣ ਲੱਗਣਗੇ, ਉਧਰੋਂ ਅਸੀਂ ਐਗਰੀਮੈਂਟ ਕਰ ਲਾਂਗੇ ਤੇ ਜੀਰੀ ਮੰਡੀ ਚੋਂ ਚੱਕ ਕੇ ਅਸੀਂ ਜਾ ਕੇ ਉੱਥੇ ਚੌਲ ਲਾ ਦਿਆਂਗੇ, ਰੌਲੇ ਕੋਈ ਨਹੀਂ। ਇੱਕ ਸਾਡੇ ਪੰਜਾਬ ਸਰਕਾਰ ਮਿਹਰਬਾਨੀ ਕਰੇ, ਜਿਨ੍ਹਾਂ ਪੈਸਿਆਂ ਨਾਲ ਸਰਕਾਰ ਚਲਾ ਰਹੇ ਹੋ ਦੋ ਹਜ਼ਾਰ ਕਰੋੜ ਰੁਪਈਆ, ਉਹ ਸਾਡੇ ਸੈਲਰ ਵਾਲਿਆਂ ਦਾ ਖਾਈ। ਰੱਬ ਵਾਸਤੇ ਸਾਡੇ ਪੈਸੇ ਦੇ ਦਿਓ। ਸਾਨੂੰ ਪਿਛਲੇ ਸਾਲ ਬਹੁਤ ਘਾਟਾ ਪਿਆ ਆ। ਸਾਡੇ ਬੱਚੇ ਨਾਲ ਖੜੇ, ਮੇਰਾ ਪੋਤਾ ਹੈ, ਇਹ ਨਾਲ ਖੜੇ ਆ, ਇਹਨਾਂ ਦਾ ਭਵਿੱਖ ਜਿਹੜਾ ਉਹ ਖਤਰੇ 'ਚ ਪੈ ਗਿਆ। ਹੁਣ ਤੁਹਾਨੂੰ ਦੋ ਮਿੰਟ ਇਹ ਵੀ ਦੱਸੇਗਾ ਵੀ ਇਹਨਾਂ ਦੀ ਕੀ ਪ੍ਰੋਬਲਮ ਹੈ। ਬੋਲੋ।